ਪ੍ਰਸ਼ਾਸਨ ਹਾਏ ਹਾਏ, ਜੱਸਾ ਸਿੰਘ ਇੰਸਪੈਕਟਰ ਦਾ ਚਲਾਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਝੂਠੇ ਪਰਚੇ ਦਰਜ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਹਰਜੀਤ ਨੂੰ ਝੂਠੇ ਪਰਚੇ 'ਚ ਫਸਾ ਕੇ ਜੇਲ੍ਹੀਂ ਡੱਕਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪਟਿਆਲਾ ਪੁਲਿਸ ਪ੍ਰਸ਼ਾਸਨ ਹਾਏ ਹਾਏ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਜੀ, ਕਿੱਥੇ ਅੱਜ ਬੈਠੇ ਹੋ, ਕੀ ਇਹ ਮੈਟਰ ਹੈ ਜਿਹੜਾ?
ਮੇਰਾ ਨਾਮ ਮਲਕੀਤ ਸਿੰਘ ਜੀ, ਮੈਂ ਪਿੰਡ ਪੂਨੀਆ ਖਾਨਾ ਦਾ ਰਹਿਣ ਵਾਲਾ ਜੀ। ਅਸੀਂ ਨਾ ਸਾਡੇ ਪਰ ਕੇਸ ਪਾਤਾ ਜੱਸਾ ਸਿੰਘ ਨੇ ਝੂਠੇ ਜੀ, ਪੰਜ ਛੇ ਕੇਸ ਪਾ ਰੱਖੀਆਂ ਨੇ ਤੇ ਜ਼ਮੀਨ ਹੜੱਪ ਰਿਹਾ ਜੀ ਇਹ ਸਾਡੀ ਧੱਕੇ ਨਾਲ। ਮੇਰੀਆਂ ਦੋ ਭੂਆ ਸੀ, ਉਹਨਾਂ ਦੀਆਂ ਮਰੀਆਂ ਹੋਈਆਂ ਜੀ ਜ਼ਮੀਨਾਂ ਆਪਣੇ ਨਾਮ ਕਰਾ ਗਿਆ। ਸਾਡੇ ਤੀਹ ਵਿੱਘੇ ਜ਼ਮੀਨ, ਪੰਦਰਾਂ ਵਿੱਘੇ ਛੇ ਵਿਸਵੇ ਇੱਕ ਨੌ ਸੀ, ਪੰਦਰਾਂ ਵਿੱਘੇ ਛੇ ਵਿਸਵੇ ਇੱਕ ਸੀ ਜੀ। ਤੇ ਅਸੀਂ ਜੇ ਉਸਕੀ ਪੈਰਵੀ ਕਰੀਏ ਜਾਂ ਅਸੀਂ ਨੇ ਉਸਕਾ ਕੇਸ ਪਾਇਆ ਸੀ, ਸਾਡੇ ਤੇ ਝੂਠੇ ਪਰਚੇ ਬਣਾ ਦਿਆ। ਹੁਣ ਸਾਡੇ ਤੇ ਇਹਨੇ ਅੱਜ ਕੇ ਦਿਨ ਜੀ ਝੂਠਾ ਪਰਚਾ ਬਣਾ ਰੱਖਿਆ ਕਿਡਨੈਪ ਦਾ ਆਪਣੇ ਨੌਕਰ ਵੱਲੋਂ ਜੀ, ਵੀ ਮੇਰਾ ਨੌਕਰ ਨੂੰ ਇਹਨਾਂ ਨੇ ਪਕੜ ਲਿਆ, ਉਹਕੇ ਪੈਸੇ ਕੱਢ ਲਏ, ਉਹਦਾ ਮੋਬਾਈਲ ਕੱਢ ਲਿਆ, ਬਾਰਾਂ ਹਜ਼ਾਰ ਰੁਪਇਆ ਸਾਡੇ ਨਾਂ ਲਾਤਾ, ਜਦ ਕਿ ਇਹਨੇ ਆਪ ਨੌਕਰ ਨੂੰ ਭੇਜਿਆ। ਇਸਕਾ ਫੋਨ ਉਸਕੇ ਨੌਕਰ ਕੇ ਫੋਨ ਤੇ ਵੀ ਹੈਗਾ ਗਿਆ ਵਾ ਜੀ। ਅਸੀਂ ਨੇ ਪੁਲਿਸ ਨੂੰ ਫੋਨ ਕਰਿਆ ਇੱਕ ਸੌ ਬਾਰਾਂ ਤੇ, ਮੇਰੇ ਭਤੀਜੀ ਨੇ ਜੀ, ਵੀ ਸਾਡੇ ਘਰ ਬੰਦੇ ਵੜ ਗਏ ਜੀ, ਸ਼ਰਾਬ ਪੀ ਕੇ ਤੇ ਗੋਲੀਆਂ ਖਾ ਕੇ ਨਸ਼ੇ 'ਚ ਫਿਰ ਰਹੇ ਆ ਦੋ ਬੰਦੇ, ਦੋ ਸੀ ਜੀ ਉਹ। ਇਹਨਾਂ ਨੇ ਫੋਨ ਵੀ ਕਰਿਆ। ਮੇਰੀ ਉਰੇ ਪੁਰਾਣੀ ਇਨਕੁਆਇਰੀ ਚੱਲ ਰਹੀ ਸੀ ਜੀ ਐਸ ਵੀ ਸਿਟੀ ਕੋਲ, ਨੌ ਤਰੀਕ ਸੀ, ਪੰਜਵਾਂ ਮਹੀਨਾ ਸੀ ਜੀ, ਇਹ ਚੌਵੀ ਨੂੰ ਉਹ ਸੀ। ਮੈਂ ਉਰੇ ਦਫ਼ਤਰ 'ਚ ਖੜ੍ਹਿਆ ਸੀ ਜੀ। ਅਸੀਂ ਮਹਿਲ ਸਿੰਘ ਨੂੰ ਕਿਹਾ ਵੀ ਸਾਡੇ ਪਿੰਡ ਝਗੜਾ ਹੋ ਗਿਆ ਜੀ, ਮੇਰੇ ਕੋਲ ਫੋਨ ਆਇਆ। ਉਹ ਕਹਾ ਕੋਈ ਗੱਲ ਨਹੀਂ ਜੀ, ਵੀ ਤੁਸੀਂ ਜਾਓ। ਅਸੀਂ ਇਹਨਾਂ ਤੇ ਗਏ ਤੇ ਸਾਡੇ ਪਰ ਤੁਰਤ ਉਹਨਾਂ ਨੇ, ਸਾਡੇ ਜਾਣ ਦੇ ਪਹਿਲਾਂ ਪੁਲਿਸ ਖੜ੍ਹੀ ਸੀ ਜੀ, ਸਾਡੇ ਪਰ ਪਰਚਾ ਕੱਟ ਦਿਆ ਝੂਠਾ ਜੀ। ਪਹਿਲਾਂ ਇਹਨਾਂ ਨੇ ਆਪਣੇ ਨੌਕਰ ਦੇ ਇੱਕ ਐਸਸੀ ਦਾ ਪਰਚਾ ਪਾਤਾ ਜੀ, ਸਾਨੂੰ ਘਰ ਤੇ ਬੇਘਰ ਕਰਕੇ ਰੱਖਿਆ, ਭਜਾ ਕੇ ਰੱਖਿਆ ਹਰਜੀਤ ਸਿੰਘ ਨੂੰ ਜੀ। ਉਹ ਸਾਡੀ ਹਾਈ ਕੋਰਟ ਜਾ ਕੇ ਜ਼ਮਾਨਤ ਹੋਈ ਜੀ। ਚਾਰ ਸੌ ਸੰਤਾਲੀ ਦਾ ਪਰਚਾ ਬਣਾ ਦਿਆ ਜੀ। ਖੇਤ ਅਸੀਂ ਆਪਣੇ ਵਾਹ ਰਹੇ ਹਾਂ ਤੇ ਸਾਡੇ ਤੇ ਚਾਰ ਸੌ ਸੰਤਾਲੀ ਦਾ ਪਰਚਾ ਬਣਾ ਦਿਆ ਪੁਲਿਸ ਨੂੰ ਕਹਿ ਕੇ। ਪੁਲਿਸ ਉਹਦਾ ਚਲਾਨ ਨਹੀਂ ਪੇਸ਼ ਕਰਦੀ, ਉੱਥੇ ਰੱਖ ਲਿਆ, ਸਾਨੂੰ ਡਰਾਣ ਕੀ ਮਾਰੀ ਉੱਥੇ ਵੜਨ ਨਹੀਂ ਦਿੰਦੀ। ਜੇ ਅਸੀਂ ਕੋਈ ਸ਼ਿਕਾਇਤ ਲੈ ਕੇ ਪੁਲਿਸ ਕੇ ਪੁਲਿਸ ਕੇ ਥਾਣੇ 'ਚ ਜਹਾਂ ਜੀ ਸਾਡੇ ਤੇ ਇੱਕ ਸੌ ਬਿਆਸੀ ਲਾ ਦੇ ਹਾਂ ਉਹ ਵੀ ਤੁਸੀਂ ਜੱਸਾ ਸਿੰਘ ਕੇ ਖਿਲਾਫ ਆਏ ਆ ਥਾਣੇ 'ਚ, ਇੱਕ ਸੌ ਬਿਆਸੀ ਲਾ ਦੇ ਹਾਂ ਜੀ। ਜਦ ਇਸਕੀ ਉਮਰਾ ਨੰਗਲ ਨਾਲ ਆਈ ਜੀ ਨਾਲ ਵੀ ਰਿਸ਼ਤੇਦਾਰੀ ਸੀ ਜੀ, ਜੱਸਾ ਸਿੰਘ ਕੀ ਜ਼ਮੀਨ ਸਾਂਝੀ ਹੈ ਜੀ ਇਹਨਾਂ ਕੀ, ਭਾਵੇਂ ਨੌ ਜ਼ਮੀਨ ਜੱਸਾ ਸਿੰਘ ਕਰਾ ਲਿਆ, ਆਪਣੇ ਨੌਕਰਾਂ ਨਾਂ ਕਰਾ ਲਿਆ, ਆਪਣੇ ਭਣੋਈਏ ਨਾਂ ਕਰਾ ਲਿਆ। ਓਬਰਾਏ ਕੀ ਜਨਾਨੀ ਹੈ ਜੀ ਮਨਿੰਦਰ ਕੌਰ, ਉਸਕੇ ਨਾਂ ਕਰਾ ਦਿਆ ਜੀ। ਉਹ ਤੋਂ ਫਿਰ ਬਾਅਦ ਵਿੱਚ ਆਪ ਕਰਾ ਲਿਆ ਹੈ ਜ਼ਮੀਨ ਨਾਂ, ਫਿਰ ਆਪਣੇ ਬੇਟਿਆਂ ਕੇ ਨਾਂ ਕਰਾ ਦਿਆ। ਪਹਿਲਾਂ ਹੇਰਾ ਫੇਰੀ ਅਦਲਾ ਬਦਲੀ ਕਰਾ ਜੀ, ਕਦੇ ਰਾਮਚੰਦ ਕੇ ਨਾਂ ਜ਼ਮੀਨ ਕਰਾਤੀ, ਮਤਲਬ ਕਿ ਕਦੇ ਪਹਿਲਾਂ ਕਿਸੇ ਗਲਤ ਬੰਦੇ ਕੇ ਨਾਂ ਜ਼ਮੀਨ ਕਰਾ ਕੇ, ਅਮੀਰ ਬੰਦੇ ਕੇ ਨਾਂ ਜ਼ਮੀਨ ਕਰਾ ਕੇ, ਉਹ ਬਾਅਦ 'ਚ ਆਪ ਆਪ ਜ਼ਮੀਨ ਕਰਾ ਲਿਆ ਜੀ। ਜੇ ਅਸੀਂ ਅਦਾਲਤ 'ਚ ਜਾਈਏ, ਉੱਥੇ ਨਹੀਂ ਸਾਡੇ ਪੈਰ ਲੱਗਣ ਦਿੰਦਾ ਜੀ, ਬੰਦੇ ਖੜੇ ਹੋਆਂ। ਇੱਕ ਇਸਕਾ ਭਣੋਈਆ ਜੀ ਬਲਵਿੰਦਰ ਸਿੰਘ ਜੀ, ਉਹ ਉਹਨੂੰ ਆਪਣਾ ਇਹਨੇ ਇੱਕ ਗੰਨ ਦੇ ਰੱਖੀ ਆ ਲੈ ਕੇ ਛੋਟੀ, ਉਸਕੀ ਉਸਕੀ ਵੀ ਮੈਂ ਐਪਲੀਕੇਸ਼ਨ ਪਾਈਆਂ ਵੀ ਆ, ਮੁੱਖ ਮੰਤਰੀ ਤੱਕ ਵੀ ਗਏ ਅਸੀਂ, ਮੁੱਖ ਮੰਤਰੀ ਦੇ ਦਫ਼ਤਰ ਵੀ ਗਏ ਸੀ ਇਸ ਤੀਹ ਤਰੀਕ ਨੂੰ ਜਿਹੜੀ ਲੰਘ ਕੇ ਗਈ ਹੈ ਜੀ, ਸਾਨੂੰ ਮਿਲੇ ਨਹੀਂ। ਬਰਾੜ ਸਾਹਿਬ ਮਿਲੇ ਸੀ ਜੀ, ਆਪਣਾ ਐਸ ਐਸ ਪੀ ਕੋਲ ਵੀ ਪੇਸ਼ ਹੋਏ, ਸਾਰਾ ਕੁਛ, ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਹੁਣ ਇਹ ਤਿੰਨ ਵਾਰੀ ਧਰਨੇ ਲੱਗੇ ਜੀ, ਪਹਿਲਾਂ ਬਾਰਾਂ ਤਰੀਕ ਨੂੰ ਲੱਗਿਆ ਜੀ, ਫਿਰ ਪੱਚੀ ਤਰੀਕ ਨੂੰ ਲੱਗਿਆ ਪਿਛਲੇ ਮਹੀਨੇ ਕੀ, ਹੁਣ ਅੱਜ ਲੱਗਿਆ ਜੀ। ਵੀ ਸਾਨੂੰ ਕਿਸੇ ਤਰ੍ਹਾਂ ਇਨਸਾਫ ਮਿਲ ਜੇ। ਇਹ ਸਾਡੀ ਜਾਨ ਦਾ ਖਤਰਾ ਵੀ ਬਣਿਆ ਹੋਇਆ ਜੀ। ਸਾਨੂੰ ਇਹ ਲੋਕਾਂ ਦੇ ਮਰਾ ਵੀ ਸਕਾ, ਕਟਾ ਵੀ ਸਕਾ, ਕਿਉਂਕਿ ਇਹਨੇ ਮੇਰੇ ਫੁੱਫੜ ਜੀ ਨੂੰ ਬਹੁਤ ਕੁੱਟਿਆ ਵੱਢਿਆ ਸੀ ਕਿਰਾਂ। ਉਹਨੇ ਕੀ ਸ਼ਿਕਾਇਤ ਕਰਤੀ ਸੀ ਵੀ ਇਹਨੇ ਮੇਰੀ ਜ਼ਮੀਨ, ਮੇਰੇ ਘਰ ਵਾਲੀ ਕੀ ਜ਼ਮੀਨ ਪੰਦਰਾਂ ਵਿੱਘੇ ਛੇ ਵਿਸਵੇ ਲਈ, ਐਸ ਪੀ ਹੈੱਡਕੁਆਟਰ ਕੇ ਉਸਦੀ ਦਰਖਾਸਤ ਲੱਗੀ ਜੀ। ਇਹਨੇ ਉਹਨੂੰ ਭੜੋ ਭੜੂ ਕੇ ਕਰਤਾ ਵੀ ਮੈਂ ਤੁਹਾਡੀ ਐਂ ਕਰਾਂਗਾ, ਉਹ ਕਰਾਂਗਾ। ਜਦੋਂ ਦੋ ਚਾਰ ਦਿਨ ਬੀਤੇ, ਬੀਤਣ ਤੋਂ ਬਾਅਦ ਉਹਨੂੰ ਬਹੁਤ ਵੱਢਿਆ ਕੁੱਟਿਆ ਸੜਕ 'ਤੇ ਘੇਰ ਕੇ, ਤਿੰਨ ਸੌ ਛੱਬੀ ਦਾ ਮੁਕੱਦਮਾ ਬਣਿਆ ਜੀ, ਤੇ ਉਸਦਾ ਵੀ ਕੁਛ ਨਹੀਂ ਬਣ ਸਕਿਆ, ਵਿਚਾਰਾ ਉਹ ਡਰ ਗਿਆ ਫਿਰ ਇਸਕੇ ਸਾਹਮਣੇ।
ਅੱਜ ਜਿਹੜਾ ਧਰਨਾ ਹੈ, ਕਿੱਥੇ ਲਾ ਰਹੇ ਹੋ ਤੇ ਕੀ ਇਹ?
ਇਹ ਅੱਜ ਧਰਨਾ ਲਾਇਆ ਜੀ ਐਸਐਸਪੀ ਕੇ ਦਫ਼ਤਰ, ਪੁਲਿਸ ਕੇ ਡੀਸੀ ਕੇ ਵੀ ਨੋਸਟਮਾ ਜੀ। ਪੁਲਿਸ ਵਾਲਿਆਂ ਨੇ ਵੀ ਕਿਹਾ ਵੀ ਪੰਜ ਚਾਰ ਦਿਨ ਪਹਿਲਾਂ ਕਹਿ ਕੇ ਗਏ ਆ ਵੀ ਸਾਡੇ ਕੋਲ ਝੂਠੇ ਪਰਚੇ ਬਣਾ ਰਹੇ ਜੀ, ਸਾਡੇ ਘਰ ਗਲਤ ਬੰਦੇ ਭੇਜ ਰਿਹਾ। ਹਰ ਇੱਕ ਵਾਰ ਨਹੀਂ ਭੇਜਿਆ ਜੀ ਇਹਨੇ, ਪਹਿਲਾਂ ਵੀ ਸੋਲਾਂ ਗਿਆਰਾਂ ਸੋਲਾਂ ਤਰੀਕ ਜੀ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਇੱਕੀ ਨੂੰ ਸਾਰੇ ਬੰਦੇ ਭੇਜੇ ਨੇ ਨਾਲ ਪੁਲਿਸ, ਸਾਡੇ ਦਰਵਾਜ਼ੇ ਵੱਢਤੇ, ਦਰਵਾਜ਼ੇ ਤੋੜਤੇ, ਜਾਲੀਆਂ ਵੱਢਦੀਆਂ। ਇਹਦੇ ਨਾਲ ਐਸਐਸਪੀ ਰਲਿਆ ਹੋਇਆ ਸੀ ਜੀ ਭੁੱਲਰ, ਉਰੀ ਦਾ ਲੋਕਲ ਰਹਿਣ ਵਾਲਾ ਉਹ ਉਹ ਕੀ ਜ਼ਮੀਨ ਇਸਕੇ ਵਿੱਚ ਆ, ਉਸਕੇ ਨੌਕਰ ਆਉਂਦੇ ਜਾਂਦੇ ਆ ਇਸਕੇ ਡੇਰੇ 'ਚ। ਹੁਣ ਫੇਰ ਇਸਕੀ ਪਿੱਠ ਤੇ ਭੁੱਲਰ ਖੜਿਆ ਜੀ, ਡੀਆਈ ਜੀ, ਉਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੀ। ਹੁਣ ਮੇਰੇ ਭਰਾ ਨੂੰ ਇਹ ਬੰਨ੍ਹ ਕੇ, ਨੂੜ ਕੇ, ਕੁੱਟ ਕੇ ਲਿਆਏ ਆ ਡਾਂਗਾਂ ਸੋਟੀਆਂ ਨਾਲ, ਮ- ਜਿਸ ਤਰ੍ਹਾਂ ਆਪਾਂ ਕਿਸੇ ਪਸ਼ੂ ਨੂੰ ਕੁੱਟੇ ਕਰਾਂ ਜੀ। ਉਸ ਇੱਕ ਘਰ ਤੇ ਕੈਮਰਾ ਲੱਗਿਆ ਹੋਇਆ ਸੀ, ਕਲੋਨੀ 'ਚ ਬਣਿਆ ਹੋਇਆ ਸੀ, ਜਿੱਥੇ ਮੇਰਾ ਭਰਾ ਫੜਿਆ ਜੀ। ਉਹਨੂੰ ਗੁਨੀ ਮਾਜਰਾ ਕਹਿੰਦੇ ਆ, ਜ਼ਮੀਨ ਸਾਡੇ ਪਿੰਡ ਦੀ ਆ। ਉੱਥੇ ਤੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਕੈਮਰਾ ਪੱਟ ਲਿਆ ਜੀ। ਪਹਿਲਾਂ ਸਾਡੇ ਘਰ ਕੇ ਕੈਮਰੇ ਪੱਟ ਲਏ ਜੀ। ਇਹ ਪੁਲਿਸ ਦਾ ਸਹਾਰਾ ਲੈ ਲੈ ਕੇ ਸਾਨੂੰ ਦੌੜਾ ਰਿਹਾ, ਭਜਾ ਰਿਹਾ। ਚਾਰ ਸਾਲਾਂ ਤੋਂ ਸਾਨੂੰ ਘਰ ਨਹੀਂ ਵੜਨ ਦੇ ਰਿਹਾ ਜੀ, ਇਹ ਸਾਨੂੰ ਬਾਹਰੇ ਰੱਖ ਰਿਹਾ। ਸਾਡੇ ਮੱਝਾਂ ਵੀ ਭੁੱਖੀਆਂ ਮਰ ਗਈਆਂ, ਸਾਡੇ ਬੱਚੇ ਵੀ ਬਰਬਾਦ ਹੋ ਗਏ, ਸਕੂਲ ਵਾਲੇ ਵੀ ਉਹ ਹੋ ਗਏ ਜੀ। ਸਾਡੇ ਕੋਲ ਪੈਸਾ ਵੀ ਮੁੱਕਦਾ ਜਾ ਰਿਹਾ। ਹੁਣ ਵੀ ਮੇਰੇ ਖੇਤ ਵਿਹਲੇ ਪਏ ਜੀ, ਖੇਤ ਨਹੀਂ ਵਾਹਣ ਦਿੰਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਇਹ ਕਰ ਰਹੇ ਹਾਂ ਹੱਥ ਬੰਨ੍ਹ ਕੇ ਵੀ ਪੁਲਿਸ ਅਫਸਰਾਂ ਦੇ ਵੀ ਵੀ ਸਾਡੇ ਤੇ ਰਹਿਮ ਕਰੋ, ਸੱਚ ਨੂੰ ਜਾਣੋ, ਸੱਚ ਨੂੰ ਪਛਾਣੋ। ਜੇ ਸਾ- ਅਸੀਂ ਕਸੂਰਵਾਰ ਹਾਂ, ਸਾਨੂੰ ਚੌਂਕ 'ਚ ਫਾਂਸੀ ਦੇ ਦਿਓ। ਜੇ ਕਸੂਰਵਾਰ ਆ, ਇਸਕੇ ਉੱਪਰ ਕੋਈ ਕਾਰਵਾਈ ਕਰੋ। ਅਸੀਂ ਮੁੱਖ ਮੰਤਰੀ ਤੱਕ ਵੀ ਪਹੁੰਚ ਕਰ ਲਈ, ਮੰਤਰੀਆਂ ਤੱਕ ਵੀ, ਸਾਰਾ ਕਿਤੇ ਪਹੁੰਚ ਕਰ ਲਈ, ਜੇ ਕਿਤੇ ਪੈਰ ਨਹੀਂ ਲੱਗਦੇ, ਕਿਉਂਕਿ ਇਸਕੇ ਪਿੱਠ ਪਰ ਓਬਰਾਏ ਸਾਹਿਬ ਵੀ ਆ, ਵੱਡੇ ਵੱਡੇ ਪੁਲਿਸ ਕੇ ਉਮਰਾ ਨੰਗਲ ਵੀ ਆ, ਵੱਡੇ ਵੱਡੇ ਡੀਆਈਜੀ ਪਟਿਆਲੇ ਕੇ ਵੀ ਆ, ਪਹਿਲਾਂ ਉਹ ਐਸਐਸਪੀ ਵੀ ਰਿਹਾ, ਹੋਰ ਇਸਕੇ ਯਾਰ ਦੋਸਤ ਮਿਸਤਰ ਵੀ ਆ। ਇਹ ਡੀਐਸਪੀ ਕੇ ਖਿਲਾਫ ਵੀ ਮੈਂ ਐਪਲੀਕੇਸ਼ਨ ਪਾਈ ਸੀ। ਇਹ ਪਹਿਲਾਂ ਗੁਰਦੇਵ ਸਿੰਘ ਧਾਰੀਵਾਲ ਸੀ ਇਸਕੇ ਨਾਲ, ਇਹ ਇਸਕੇ ਅਕਸਰ ਇਸਕੇ ਆਂਦੇ ਜਾਂਦੇ ਰਹਾ ਜੀ। ਨਸ਼ੇ ਦਾ ਇਹ ਕਾਰੋਬਾਰ ਕਰ ਰਹੇ ਹੈ ਜੀ। ਇਸਕਾ ਮੁਨਸ਼ੀ ਆ ਜਿਹੜਾ ਸ਼ਾਮ ਲਾਲ ਜੀ, ਉਹ ਨਸ਼ਾ ਫੀਮ ਸ਼ਰੇਆਮ ਵੇਚ ਰਿਹਾ ਜੀ। ਉਹਨੇ ਕਿਸੇ ਕੇ ਘਰ ਨਾ ਤਿੰਨ ਕਿਲੋ ਫੀਮ ਰੱਖਤੀ ਸੀ ਜੀ, ਸਾਬਕਾ ਸਰਪੰਚ ਕੇ ਘਰ, ਉਹਨੂੰ ਪੁਲਿਸ ਦੇ ਪਕੜਾ ਦਿਆ। ਪਰ ਸਾਡੇ ਇੱਕ ਮਾਨ ਦਾ ਸਦਰ ਥਾਣੇ ਦਾ ਐਸਐਚਓ ਲੱਗਿਆ ਹੋਇਆ ਸੀ, ਘੱਗੇ ਵਾਲੇ ਪੁਲਿਸ ਨੇ ਫੜ ਲਿਆ। ਉਹ ਉਹਨੇ ਆ ਕੇ ਨਾ ਇਨਕੁਆਇਰੀ ਕਰਕੇ ਲੋਕ ਉਸੇ ਸ਼ਾਮ ਲਾਲ ਪਾ ਪਰਚਾ ਬਣਾਇਆ, ਪਰ ਬਾਅਦ ਚ ਉਹਦਾ ਕਤਲ ਕਰਾਤਾ ਇਹਨੇ, ਜੱਸਾ ਸਿੰਘ ਨੇ। ਇਹਨੇ ਹਰੇਕ ਨੌਕਰ ਕੋਲ ਤੋਂ ਇਸਕਾ ਪਰਚਾ, ਗੋਲੀਆਂ ਕਾ ਵੀ, ਸ਼ਰਾਬ ਕਾ ਵੀ, ਜਿਹੜੀ ਮੈਡੀਸਨ ਆ ਭੁੱਕੀ ਆ ਉਹ ਕਾ ਭੁੱਕੀ ਕਾ ਵੀ।
ਮੰਗ ਮੰਗ ਕੀ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਕਰ ਰਹੇ ਹਾਂ ਵੀ ਜਾਂ ਜੇ ਸ- ਸ- ਜੱਸਾ ਸਿੰਘ ਸੱਚਾ, ਸਾਡੇ ਤੇ ਕਾਰਵਾਈ ਹੋਏ, ਜੇ ਸਾਡਾ ਸੱਚ ਆ ਸਾਨੂੰ ਸੁਣੇ, ਉਹ ਤੇ ਕਾਰਵਾਈ ਕਰੇ ਜੀ। ਉਹ ਤੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।